ਕੰਮ ਨਹੀਂ ਚਾਹੀਦਾ ਤਾਂ ਗੱਲਾਂ ਨਹੀਂ ਚਾਹੀਦੀ ਨਹੀਂ ਜਦ ਦੱਸੋ ਮੈਂ ਬਦਲ ਤੋਂ ਉਹ ਬੰਦੇ ਲੈ ਆਵਾਂ 30 ਗਸਤਕ ਉਹ ਨਹੀਂ ਚਾਹੀਦੀ ਜੇ 30 ਗਸਤਕ ਮਾਹੀ ਤੇਰਾ ਸਾਡੇ ਸਭ ਦੇ ਖਿਲਾਫ ਕੰਮ ਨਹੀਂ ਕਰਦੇ ਬਲ ਜਿੱਥੇ ਆਪਾਂ ਖੜੇ ਆ ਬੜੇ ਪੈਸੇ ਲਾਏ ਤੇ 10 ਕਰੋੜ ਰੁਪਇਆ ਲਾ ਕੇ ਅਜੇ ਨਾਲੇ ਦੀ ਮੰਡੀ ਦਾਣਾ ਮੰਡੀ ਸਾਡੀ ਇਹ ਸਬਜੀ ਮੰਡੀ ਆ ਇਹ ਐਕਚੁਅਲੀ 20 ਮੀ ਆਲੇ ਦਿਨ ਮੈਨੂੰ ਵੀਡੀਓ ਕੁਝ ਆਰਤੀਆਂ ਦੇ ਭੇਜੀ ਸੀਗੀ ਤੇ ਮੈਂ ਜਦੋਂ ਦਾ ਲੈਕਚਰ ਸੀਗਾ ਮੈਂ ਕਿਹਾ ਕੋਈ ਨਹੀਂ ਮੈਂ ਜਦੋਂ ਆਇਆ ਮੈਂ ਇੱਥੇ ਆਉਂਗਾ ਦੇ ਵੇਖਣ ਆਇਆ ਸੀ ਕਿ ਇਹਦੀ ਪ੍ਰੋਬਲਮ ਕੀ ਆ ਪਾਣੀ ਕੋ ਖਲੋਗ ਰਿਹਾ ਆ ਪਾ ਇਹਨਾਂ ਮਤਲਬ ਜਿਹੜਾ ਪੈਸਾ ਲਾਇਆ ਇਹਨੂੰ ਉਹਨੂੰ ਮਤਲਬ ਜਿਹੜਾ ਠੀਕ ਕਰਦੇ ਆ ਉਹ ਅਫਸਰ ਨੂੰ ਕਿਹਾ ਕਿ ਤੀ ਗਸਤਾ ਕੇਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ ਇਹ ਵਨ ਮੰਡੀ ਜਿਹੜੀ ਹੋਊਗੀ ਹੈ ਵਧੀਆ ਸਾਫ ਸੁਥਰੀ ਸੁੰਦਰ ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ ਸਭ ਕੋ ਜਾਂਦਾ ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ ਸੀਵਲ ਜਿਹੜਾ ਮੰਡੀ ਦਾ ਉਹ ਇਹ ਵਨ ਪਾਇਆ ਆਪਾਂ 9 ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪਰੋਦਾ ਹੋਵੇ ਤਾਂ ਫਿਰ ਤਾਂ ਬੜੀ ਵੱਡੀ ਗੱਲ ਸੋ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੈਂ ਮਹਿਕਮੇ ਦੀ ਕੋਈ ਵੀ ਮੈਂ ਉਸੇ ਦੇ ਆਪ ਦਾ ਮੌਕੇ ਦੇ ਵੇਖਣ ਵੀ ਕਿ ਕੀ ਉਹ ਪ੍ਰੋਬਲਮ ਹੈ ਤੇ ਉਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਇਸ ਤਰ੍ਹਾਂ ਮੈਂ ਛੋਟੇ ਛੋਟੇ ਮੀਟ ਕੇ ਤੇ ਜਿਹੜੀ ਕੰਪਲੇਟ ਹੁੰਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ ਐ ਸੋ ਪਿਛਲੇ ਦਿਨੀ ਮੀ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ ਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ ਨਹੀਂ ਜੀ ਕਾਰੀਆਂ ਨੂੰ ਕਹਾਂ ਵੀ ਉਹਨੂੰ ਠੀਕ ਕਰਕੇ ਦੋ ਸਾਡੀ ਡ ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸੀਐਨ ਸਾਹਿਬ ਸੈਕਟਰੀ ਸਾਹਿਬ ਐਸਡੀਓ ਸਾਹਿਬ ਸਾਡੇ ਸਾਡੇ ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਸਾਡੀ ਡਿਊਟੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਵਣ ਸੋ ਇਹਨਾਂ ਨੂੰ ਕਿਹਾ ਕਿ 30 ਅਗਸਤ ਤੱਕ ਮੰਡੀ ਨੂੰ ਇਹ ਬੰਦ ਕਰਕੇ ਦਿਓ ਭਾਵੇਂ ਜੋ ਬਦੀ ਕਿਉਂਕਿ ਪੈਸੇ ਆਏ ਹਾਦਸੇ ਹੋਈ ਐ ਟੈਂਡਰ ਹੋਇਆ ਹੀ ਗਾ ਬਸਾ ਦਾ ਮੌਸਮ ਆ ਥੋੜਾ ਕਿ ਲਾਸਟ ਹਫਤੇ ਜਿੱਥੇ ਪਾਵਾਂਗੇ ਲੁੱਕ ਪਾਵਾਂਗੇ ਆਪਾਂ ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ ਥੋੜਾ ਲੇਟ ਹੋ ਗਿਆ ਕਿਉਂਕਿ ਸੀਵਰੀ ਦਾ ਕੰਮ ਚੱਲਦਾ ਉਹਦੇ ਕਰਕੇ ਲੇਟ ਹੋਇਆ ਸੌਧਕਾਰੀਆਂ ਨੂੰ ਕਿਹਾ ਮੈਂ ਤਾਂ ਹੀ ਆਇਆ ਕਿ ਭਈ ਇਹਨੂੰ ਕੰਪਲੀਟ ਕਰਕੇ ਦੂੰ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ